ਇਹ ਜੋ ਸੜਕ ਬਣ ਰਹੀ ਆ, ਸਾਡੇ ਹਲਕਾ ਇੰਚਾਰਜ ਸਰਦਾਰ ਹਰਸਿਮਰਨ ਸਿੰਘ ਘੁੰਮਣ ਜੀ ਐਡਵੋਕੇਟ ਹੋਣਾਂ ਦੀ ਨਿਗਰਾਨੀ ਹੇਠ ਬਣ ਰਹੀ ਆ।
ਜੋ ਕਿ ਸਾਡੇ ਤੋਂ 20 ਤੋਂ 25 ਸਾਲ ਦੀ ਮੰਗ ਸੀਗੀ, ਜੋ ਕਿ ਜੋਗਾ ਸਿੰਘ ਸਰਪੰਚ ਨੇ ਮੰਗ ਪੱਤਰ ਹਰਸਿਮਰਨ ਸਿੰਘ ਘੁੰਮਣ ਅੱਗੇ ਪੇਸ਼ ਕੀਤਾ, ਜੋ ਕਿ ਉਹਨਾਂ ਨੇ ਸਾਡਾ ਉਹ ਮੰਗ ਪੱਤਰ ਨੂੰ ਪੂਰਾ ਕੀਤਾ ਤੇ ਸਾਡੇ ਪਿੰਡ ਵਿੱਚ ਪੁਲੀ ਬਣੀ ਜਾ ਰਹੀ ਹੈ, ਜੋ ਕਿ ਸਮਾਨ ਉਹ ਦੇਖੋ ਸਰੀਆ ਆ ਗਿਆ ਹੈ ਤੇ
ਸਰਦਾਰ ਘੁੰਮਣ ਜੀ ਦਾ ਦਿਲੋਂ ਧੰਨਵਾਦ ਕਰਦਾ ਆ, ਜਿਨ੍ਹਾਂ ਨੇ ਇਹ ਬੜੇ ਲੰਮੇ ਸਮੇਂ ਤੋਂ ਜਿਹੜਾ ਸੜਕ ਦਾ ਮੁੱਦਾ ਚੱਲਦਾ ਆ ਰਿਹਾ ਸੀਗਾ, ਨਾ ਅਕਾਲੀਆਂ ਟਾਈਮ ਤੇ ਬਣੀ, ਨਾ ਇਹ ਕਾਂਗਰਸ ਟਾਈਮ ਤੇ ਬਣੀ।
ਸੜਕ ਤੁਸੀਂ ਕਹੀ ਸੀ, ਤੁਹਾਡੇ ਨਾਲ ਵਾਅਦਾ ਕੀਤਾ ਸੀ, ਸੜਕ ਬਣਾ ਕੇ ਦਿੱਤੀ ਨਾ ਜੀ? ਬਣ ਗਈ? ਕਿੰਨੇ ਸਾਲਾਂ ਦੀ ਪੈਂਡਿੰਗ ਸੀ?
ਬੜੇ ਸਾਲ ਹੀ ਹੋ ਗਏ ਆ।
ਮਤਲਬ ਫਿਰ ਵੀ 15-20, ਮਤਲਬ ਚਾਰ ਸਰਕਾਰਾਂ ਲੰਘ ਗਈਆਂ, ਕੰਮ ਕਰਾਤਾ?
15-20 ਸਾਲ ਹੋ ਚੱਲੇ ਆ। ਕਰਾਤਾ।
ਪਿੰਡ ਬਜੋਲੇ ਤੋਂ ਨਿਜ਼ਾਮਪੁਰ ਨੂੰ ਜੋ ਸੜਕ ਜਾ ਰਹੀ ਹੈ, ਉਹਦੇ ਵਿੱਚ ਜੋ ਕਿ ਪੁਲ ਦਾ ਨਿਰਮਾਣ ਸ਼ੁਰੂ ਹੋ ਗਿਆ ਵਾ, ਜੋ ਕਿ ਸਾਡੇ ਤੋਂ 20 ਤੋਂ 25 ਸਾਲ ਦੀ ਮੰਗ ਸੀਗੀ, ਜੋ ਕਿ ਜੋਗਾ ਸਿੰਘ ਸਰਪੰਚ ਨੇ ਮੰਗ ਪੱਤਰ ਹਰਸਿਮਰਨ ਸਿੰਘ ਘੁੰਮਣ ਅੱਗੇ ਪੇਸ਼ ਕੀਤਾ, ਜੋ ਕਿ ਉਹਨਾਂ ਨੇ ਸਾਡਾ ਉਹ ਮੰਗ ਪੱਤਰ ਨੂੰ ਪੂਰਾ ਕੀਤਾ ਤੇ ਸਾਡੇ ਪਿੰਡ ਵਿੱਚ ਪੁਲੀ ਬਣੀ ਜਾ ਰਹੀ ਹੈ, ਜੋ ਕਿ ਸਮਾਨ ਉਹ ਦੇਖੋ ਸਰੀਆ ਆ ਗਿਆ ਹੈ ਤੇ ਕੰਮ ਸ਼ੁਰੂ ਹੋ ਜਾਏਗਾ। ਅਸੀਂ ਹਰਸਿਮਰਨ ਸਿੰਘ ਘੁੰਮਣ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਘੁੰਮਣ ਸਾਹਿਬ ਦਾ ਤੇ ਆਪ ਜੀ ਦੀ ਸਰਕਾਰ ਦਾ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੀ ਖੜੇ ਆ ਢਿਲਵਾਂ ਤੋਂ ਨਡਾਲਾ ਰੋਡ ਜੋ ਜਾ ਰਿਹਾ ਆ, ਪਿੰਡ ਹੈਬਤਪੁਰ ਦੀ ਸ਼ਮਸ਼ਾਨ ਘਾਟ ਦੇ ਸਾਹਮਣੇ, ਜੋ ਕਿ ਇੱਥੇ ਸੜਕ ਦਾ ਬਹੁਤ ਹੀ ਮੰਦਾ ਹਾਲ ਸੀਗਾ। ਇਸ ਜਗ੍ਹਾ ਤੇ ਸੜਕ ਨੀਵੀਂ ਹੋਣ ਕਰਕੇ ਜਿਹੜਾ ਪਾਣੀ ਆ ਪਿੰਡ ਦਾ, ਉਹ ਉੱਪਰ ਦੀ ਆ ਜਾਂਦਾ ਸੀ, ਉਹ ਸੜਕ ਟੁੱਟ ਜਾਂਦੀ ਸੀਗੀ। ਇਹ ਜੋ ਸੜਕ ਬਣ ਰਹੀ ਆ, ਸਾਡੇ ਹਲਕਾ ਇੰਚਾਰਜ ਸਰਦਾਰ ਹਰਸਿਮਰਨ ਸਿੰਘ ਘੁੰਮਣ ਜੀ ਐਡਵੋਕੇਟ ਹੋਣਾਂ ਦੀ ਨਿਗਰਾਨੀ ਹੇਠ ਬਣ ਰਹੀ ਆ। ਮੈਂ ਬਲਾਕ ਪ੍ਰਧਾਨ ਢਿਲਵਾਂ ਧਿਆਨ ਸਿੰਘ ਮਾਨ ਸੰਗਰਾਵਾਂ, ਮੈਂ ਸਰਦਾਰ ਘੁੰਮਣ ਜੀ ਦਾ ਦਿਲੋਂ ਧੰਨਵਾਦ ਕਰਦਾ ਆ, ਜਿਨ੍ਹਾਂ ਨੇ ਇਹ ਬੜੇ ਲੰਮੇ ਸਮੇਂ ਤੋਂ ਜਿਹੜਾ ਸੜਕ ਦਾ ਮੁੱਦਾ ਚੱਲਦਾ ਆ ਰਿਹਾ ਸੀਗਾ, ਨਾ ਅਕਾਲੀਆਂ ਟਾਈਮ ਤੇ ਬਣੀ, ਨਾ ਇਹ ਕਾਂਗਰਸ ਟਾਈਮ ਤੇ ਬਣੀ। ਤੇ ਇਹ ਘੱਟੋ ਘੱਟ 20-25 ਸਾਲ ਮੇਰੇ ਹਿਸਾਬ ਨਾਲ ਹੋ ਗਏ ਹੋਣੇ ਆ ਸੜਕ ਨੂੰ। ਜਦੋਂ ਕੋਈ ਨਡਾਲੇ ਜਾਣ ਨੂੰ ਕਹਿੰਦਾ ਸੀ ਸਾਨੂੰ ਸੰਗਰਾਵਾਂ ਤੋਂ, ਤੇ ਸਾਨੂੰ ਇਦਾਂ ਲੱਗਦਾ ਸੀ ਵੀ ਜਾਣੀ ਕਿ ਸਾਨੂੰ ਪਤਾ ਨਹੀਂ ਉਹਨੇ ਕੀ ਕਹਿ ਦਿੱਤਾ ਆ, ਵੀ ਇੱਧਰ ਜਾਇਆ ਨਹੀਂ ਜਾਣਾ। ਅਸੀਂ ਕਹਿੰਦੇ ਵੀ ਜਲੰਧਰ ਜਾਂ ਅੰਮ੍ਰਿਤਸਰ ਜਾਣਾ ਸਾਨੂੰ ਸੌਖਾ ਆ, ਪਰ ਨਡਾਲੇ ਜਾਣਾ ਜਿਹੜਾ ਸਾਨੂੰ ਉਹ ਬਹੁਤ ਔਖਾ ਲੱਗਦਾ ਸੀ। ਇਸ ਰੋਡ ਦੇ ਉੱਪਰ ਗੱਡੀ ਵੀ ਥੱਲੇ ਲੱਗਣ ਤੱਕ ਚੱਲ ਜਾਂਦੀ ਸੀ, ਕਈ ਥਾਂ ਤੱਕ ਐਕਸੀਡੈਂਟ ਵੀ ਹੋਏ ਆ ਬਹੁਤ ਇਹਨਾਂ ਖੱਡਿਆਂ ਕਰਕੇ।
ਪਰ ਅੱਜ ਮੈਂ ਇਸ ਰੋਡ ਤੇ ਆਇਆ ਕਾਫੀ ਦੇਰ ਬਾਅਦ, ਜਦੋਂ ਦੇਖਿਆ ਕਿ ਢਿਲਵਾਂ ਤੋਂ ਨਡਾਲੇ ਤੱਕ ਇਹ ਸੜਕ ਪ੍ਰੋਪਰ ਬਣ ਰਹੀ ਆ, ਕਈਆਂ ਥਾਵਾਂ ਤੋਂ ਥੋੜੀ ਬਹੁਤੀ ਰਹਿੰਦੀ ਬਣਨ ਵਾਲੀ, ਬਾਕੀ ਬਣ ਚੁੱਕੀ ਆ। ਤੇ ਬੜਾ ਮਨ ਖੁਸ਼ ਹੋਇਆ ਤੇ ਦਿਲੋਂ ਕੀਤਾ ਕਿ ਅੱਜ ਘੁੰਮਣ ਸਾਹਿਬ ਦਾ ਧੰਨਵਾਦ ਕਰੀਏ ਅਸੀਂ ਆਮ ਪਾਰਟੀ ਤੋਂ ਕਿ ਉਹਨਾਂ ਨੇ ਬਹੁਤ ਵਧੀਆ ਸ਼ਲਾਘਾਯੋਗ ਇਹ ਕਦਮ ਚੱਕਿਆ ਆ। ਤੇ ਅਸੀਂ ਚਾਹੁੰਦੇ ਆ ਕਿ ਜਿਹੜੀ ਇਹ ਸਰਕਾਰ ਆ ਦੁਬਾਰਾ ਰਿਪੀਟ ਹੋਣੀ ਚਾਹੀਦੀ ਆ, ਕਿਉਂਕਿ ਇੱਕ ਤਾਂ ਕਿਸਾਨਾਂ ਨੂੰ ਸਾਹਮਣੇ ਸਾਡੇ ਮੋਟਰ ਚੱਲ ਰਹੀ ਆ ਤੇ ਦੇਖ ਕੇ ਬੜਾ ਮਨ ਖੁਸ਼ ਹੁੰਦਾ ਆ। ਤੇ ਅੱਗੇ ਅਸੀਂ ਜਦੋਂ ਖੇਤਾਂ ਨੂੰ ਪਾਣੀ ਲਾਉਂਦੇ ਸੀਗੇ ਤੇ ਰਾਤ ਨੂੰ ਲਾਈਟ ਆਉਣੀ, ਦੋ ਦੋ ਕਨਾਲ ਦੇ ਅਸੀਂ ਕਿਆਰੇ ਪਾਉਣੇ, ਉਹਨੂੰ ਵੀ ਦੋ ਤਿੰਨ ਵਾਰੀ ਪੂਰਾ ਭਰਨ ਤੱਕ ਟਾਈਮ ਲੱਗ ਜਾਂਦਾ ਸੀਗਾ, ਭਰਨੀ ਪੈਂਦੀ ਸੀ। ਅੱਜ ਅਸੀਂ ਕਿੱਲੇ ਕਿੱਲੇ ਦੇ ਕਿਆਰੇ ਪਾ ਕੇ ਦਿਨੇ ਮੋਟਰ ਚਲਾ ਕੇ ਆਰਾਮ ਨਾਲ ਘਰ ਜਾ ਕੇ ਆਪਣੇ ਆਰਾਮ ਨਾਲ ਬੈਠ ਕੇ ਰੋਟੀ ਪਾਣੀ ਖਾਂਦੇ ਆ, ਔਰ ਜਦੋਂ ਜਾ ਕੇ ਦੇਖਦੇ ਹਾਂ ਸ਼ਾਮ ਤੱਕ ਸਾਡੀ ਕਿਹੜੀ ਕੰਪਲੀਟ ਹੋਇਆ ਹੁੰਦਾ ਆ। ਬੜਾ ਮਨ ਖੁਸ਼ ਹੁੰਦਾ ਇਹ ਚੀਜ਼ਾਂ ਦੇਖ ਕੇ। ਮੈਂ ਇਲਾਕਾ ਨਿਵਾਸੀਆਂ ਨੂੰ ਔਰ ਪੰਜਾਬ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਆ ਕਿ ਇਹੋ ਜਿਹੀਆਂ ਸਰਕਾਰਾਂ, ਇਹੋ ਜਿਹੇ ਸੀਐਮ, ਇਹੋ ਜਿਹੇ ਸਾਡੇ ਜਿਹੜੇ ਆ ਹਲਕਾ ਇੰਚਾਰਜ, ਚਲੋ ਸਾਡੇ ਘੁੰਮਣ ਸਾਹਿਬ ਆ, ਤੇ ਉਹਨਾਂ ਨੂੰ ਵੋਟਾਂ ਪਾ ਕੇ ਵੀ ਕਾਮਯਾਬ ਬਣਾ ਕੇ ਅੱਗੇ ਆਪਾਂ ਇਹਨਾਂ ਕੋਲੋਂ ਹੋਰ ਵਧੀਆ ਆਪਣੇ ਇਲਾਕੇ ਦੇ ਕੰਮ ਕਰਾਈਏ। ਜਿੱਦਾਂ ਸਾਡੇ ਪਿੰਡ ਵੀ ਕਾਫੀ ਸਮੇਂ ਤੋਂ ਨਾਲੀ, ਗਲੀਆਂ ਨਾਲੀ ਦਾ ਕੰਮ ਚੱਲ ਰਿਹਾ ਸੀ, ਬੰਦ ਪਿਆ ਹੈਗਾ, ਉਹ ਵੀ ਹੁਣ ਸ਼ੁਰੂ ਕਰ ਦਿੱਤਾ ਆ। ਤੇ ਬੜਾ ਮਨ ਖੁਸ਼ ਇਹਨਾਂ ਚੀਜ਼ਾਂ ਤੋਂ, ਸਰਕਾਰ ਤੋਂ। ਤੇ ਮੈਂ ਅਪੀਲ ਕਰਦਾ ਸਾਰਿਆਂ ਨੂੰ ਕਿ ਆਪਾਂ ਇਹ ਦੁਬਾਰਾ ਜਿਹੜੀ ਸਰਕਾਰ ਹੈ 27 ਚ ਰਿਪੀਟ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਮੈਂ ਆਪਣੇ ਦਿਲ ਤੇ ਹੱਥ ਰੱਖ ਕੇ ਕਹਿਣਾ ਕਿ ਤੁਹਾਨੂੰ ਕਿਸੇ ਤਰੀਕੇ ਦੀ ਨਾ ਨਹੀਂ, ਜੋ ਬਣਵਾਉਣਾ ਕਰਾ ਲਓ। ਸੜਕ ਤੁਸੀਂ ਕਹੀ ਸੀ, ਤੁਹਾਨੂੰ ਵਾਅਦਾ ਕੀਤਾ ਸੀ, ਸੜਕ ਬਣਾ ਕੇ ਦਿੱਤੀ ਨਾ ਜੀ?
ਹਾਂਜੀ, ਨਹੀਂ ਬਣ ਗਈ, ਬਣ ਗਈ ਹੈ, ਬਣ ਗਈ, ਬਣ ਗਈ।
ਬਣ ਗਈ? ਕਿੰਨੇ ਸਾਲਾਂ ਦੀ ਪੈਂਡਿੰਗ ਸੀ?
ਬੜੇ ਸਾਲ ਹੀ ਹੋ ਗਏ ਆ, 15-20 ਸਾਲ ਹੋ ਚੱਲੇ ਆ।
ਮਤਲਬ ਫਿਰ ਵੀ 15-20, ਮਤਲਬ ਚਾਰ ਸਰਕਾਰਾਂ ਲੰਘੀਆਂ, ਕੰਮ ਕਰਾਤਾ।
ਹਾਂਜੀ, ਲੰਘ ਗਈ, ਕਰਾਤਾ।
ਹੋਰ ਵੀ ਜਿਹੜੇ ਕੰਮ ਆ ਉਹ ਵੀ ਕਰਾ ਕੇ ਦੇਣੇ। ਹੁਣ ਕਰਾਉਣੇ ਕੰਮ ਤੁਸੀਂ ਆ ਕਹਿ ਕੇ।
ਠੀਕ ਹੈ।
ਹੁਣ ਇਹ ਕਹਿ ਸਕਦੇ ਪੈਰਵਾਈ ਕਰਕੇ ਜਿਹੜੇ ਜਿਹੜੇ ਕੰਮ ਕਰਾਉਣ ਵਾਲੇ ਆ ਰਕੇਸ਼ ਜੀ, ਰਲ ਕੇ ਇਹ ਵਾਲਾ ਜ਼ੋਨ ਸਾਡਾ ਨਾ ਜੀ, ਆ ਜਿਹੜਾ ਨਸ਼ੇ ਵਾਲਾ ਦਾਗ ਲੱਗਾ ਆ, ਇਹ ਹੁਣ ਧੋਣਾ ਵੀ ਤੁਸੀਂ ਆ।
ਹਾਂਜੀ ਹਾਂਜੀ। ਇੱਕ ਨਾ ਨਸ਼ੇ ਵਾਲੇ ਦਾਗ ਦੀ ਮੈਂ ਗੱਲ ਕਰਨ ਲੱਗਾ ਵਾਂ ਤੁਹਾਡੇ ਅੱਗੇ ਵੀ।
ਨਹੀਂ, ਮੇਰੇ ਮੋਹਰੇ ਕੀ, ਸਾਰੇ ਮੋਹਰੇ ਕਰ ਰਹੇ।
ਨਹੀਂ, ਸਾਰੇ ਮੋਹਰੇ ਕਰਨ ਲੱਗਾ ਵਾਂ ਵੀ ਸਾਡਾ ਜਿਹੜਾ ਨਾ ਨਸ਼ੇ ਵਾਲਾ ਕੰਮ
ਉਹਨੂੰ ਜੀ ਮੈਂ ਤੁਹਾਨੂੰ ਉਹਨੂੰ ਗੱਲ ਦੱਸਦਾ ਉਹਦਾ ਕੀ ਹੈ।
ਬਹੁਤ ਜ਼ਿਆਦਾ ਆ।
ਉਹ ਕਿਸੇ ਕੋਈ ਡੱਕ ਨਹੀਂ ਸਕਦਾ। ਮੈਂ ਪੜ੍ਹੀ ਲਿਖੀ ਵਾਲੀ ਗੱਲ ਕਰੂੰਗਾ, ਮੈਂ ਕੋਈ ਬੇਤੁਕੀ ਗੱਲ ਜਾਂ ਕੋਈ ਸਿਰਫ ਇਹ ਨਹੀਂਗਾ ਕਿ ਸਿਆਸੀ ਹੈ ਤੇ ਕਹਿ ਦੇਣਾ। ਕੋਈ ਬੰਦਾ ਕੀ ਖਾਂਦਾ ਕੀ ਕਰਦਾ ਕੋਈ ਕੰਟਰੋਲ ਨਹੀਂ ਕਰ ਸਕਦਾ, ਮਾਂ ਪਿਓ ਕਰ ਸਕਦੇ। ਅਸੀਂ ਡੱਕ ਸਕਦੇ ਹਾਂ, ਡੱਕ ਇਹ ਸਕਦੇ ਹਾਂ ਕਿ ਜਿਹੜਾ ਨਸ਼ਾ ਕਰਦੇ ਆ ਉਹਨਾਂ ਨੂੰ ਦਾਖਲ ਕਰਾਈਏ, ਉਹਨਾਂ ਦਾ ਇਲਾਜ ਕਰਾਈਏ। ਤੇ ਅਗਲੀ ਕੋਸ਼ਿਸ਼ 'ਚ ਇਹ ਆ ਕਿ ਆਪਾਂ ਸਾਰਿਆਂ ਨੂੰ ਦੱਸੀਏ, ਪਰਿਵਾਰਾਂ ਨੂੰ, ਕਿ ਬੱਚੇ ਆਪਣੇ ਬਚਾ ਕੇ ਰੱਖੋ ਜੀ, ਨਵਾਂ ਬੱਚਾ ਨਹੀਂ ਲੱਗਣਾ ਚਾਹੀਦਾ ਨਸ਼ੇ ਤੇ।
ਨਹੀਂ, ਅਸੀਂ ਬਹੁਤ ਜ਼ਿਆਦਾ ਲੈਕਚਰ ਕਰਨ
ਲੜਾਈ ਇਸ ਗੱਲ ਦੀ ਹੈ ਸਰਪੰਚ ਸਾਹਿਬ।
ਜਾਂਦੇ ਆ ਨਾ ਜੀ, ਸੈਂਟਰ 'ਚ ਜਾਂਦੇ ਆ ਨਾ, ਮਹੀਨਾ ਨਹੀਂ ਕੱਟਦੇ।
ਦੇ ਅਸੀਂ, ਲੇਕਿਨ ਇਹ ਆ ਕਿ ਜਿਹੜੇ ਸੀ ਨਾ ਆਪਣੇ ਨਾਹਰ ਸਾਹਿਬ ਹੀ, ਉਹਨਾਂ ਨੇ 70% ਨਸ਼ਾ ਘਟਾਤਾ ਸਾਡੇ ਪਿੰਡਾਂ 'ਚ।
ਮੇਰੀ ਗੱਲ ਸੁਣ। ਹਾਂ, ਮੇਰੀ ਇੱਕ ਸਰਪੰਚ ਸਾਹਿਬ, ਇੱਕ ਲਾਸਟ ਮੇਰੀ ਗੱਲ ਸੁਣਿਓ, ਮੈਨੂੰ ਹਕੀਕਤ ਸੱਚ ਦੱਸਿਓ, ਤੁਸੀਂ ਉੱਥੇ ਰਹਿੰਦੇ।
ਸੱਚ ਮੈਂ ਕਹਿਣ ਡਿਆ ਵਾਂ।
ਨਹੀਂ ਨਹੀਂ ਨਹੀਂ, ਉਹਨੂੰ ਛੱਡ ਦਿਓ, ਮੈਂ ਸਵਾਲ ਤੇ ਪੁੱਛਣਾ, ਸੱਚ ਦੀ ਪਹਿਲਾਂ ਦੱਸ ਦੇਣਾ।
ਹਾਂਜੀ ਹਾਂਜੀ।
ਤੁਸੀਂ ਮੈਨੂੰ ਸੱਚ ਦੱਸੋ ਕਿ ਨਸ਼ਾ ਕਿੰਨੇ ਸਾਲਾਂ ਦਾ ਆ ਹਮੀਰੇ 'ਚ?
ਨਹੀਂ, ਨਸ਼ਾ ਤੇ ਬਹੁਤ ਸਾਲਾਂ ਦਾ ਆ।
ਨਹੀਂ, ਕਿੰਨੇ ਸਾਲਾਂ ਦਾ? ਬਹੁਤ ਨਹੀਂ, ਅੰਦਾਜ਼ਾ ਦੱਸੋ, 20 ਸਾਲ, 30 ਸਾਲ, 40 ਸਾਲ, ਕਿੰਨੇ ਸਾਲ? 30 ਸਾਲ।
ਜਿਹੜਾ ਚਿੱਟਾ ਆ ਉਹ 15 16 ਸਾਲ ਤੋਂ ਹੀ
ਮੇਰੀ ਗੱਲ ਸੁਣਿਓ, 15 16 ਸਾਲ ਜਾਂ 20 30 ਸਾਲ ਲੱਗੇ ਆ ਜੇ ਇਸ ਚੀਜ਼ ਨੂੰ ਬਣਨ ਤੇ, ਉਹਨੂੰ ਹੁਣ ਢਾਉਣ ਤੇ ਵੀ ਟਾਈਮ ਲੱਗੂਗਾ।
ਹਾਂਜੀ, ਨਹੀਂ ਟਾਈਮ ਲੱਗਣਾ ਉਹਨੂੰ।
ਹੁਣ ਬਸ ਇਸ ਸਬਰ ਕਰੋ ਨਾਲ, ਕਿਤੇ ਨਾ ਕਿਤੇ ਵੇਖੋ 100% ਨਹੀਂ ਹੁੰਦਾ, ਕਿਤੇ 19 21 ਹੁੰਦੀ ਵੀ ਹੋਊਗੀ, ਪਰ ਕੋਸ਼ਿਸ਼ ਲੱਗੇ ਆ ਸਾਰੇ ਜਣੇ।
ਠੀਕ।
ਅੱਗੇ ਕਿਸੇ ਨੇ ਕੋਸ਼ਿਸ਼ ਕੀਤੀ? ਸੱਚ ਦੱਸਿਓ।
ਨਹੀਂ, ਕੋਈ ਨਹੀਂ, ਕਿਸੇ ਸਰਕਾਰ ਨੇ ਨਹੀਂ ਕੀਤੀ,
ਅਕਾਲੀ ਦਲ ਨੇ ਕੀਤੀ ਹੋਵੇ ਦੱਸ ਦਿਓ, ਜਾਂ ਕਾਂਗਰਸ ਨੇ।
ਨਾ ਕਾਂਗਰਸ ਨੇ ਕੀਤੀ, ਨਾ ਅਕਾਲੀ ਦਲ ਨੇ ਕੀਤੀ ਏ।
ਬਸ ਗੱਲ ਖਤਮ।
ਜੇ ਕੀਤੀ ਤੇ ਆਪਣੀ ਸਰਕਾਰ ਨੇ ਕੀਤੀ, ਆਮ ਪਾਰਟੀ ਦੀ ਸਰਕਾਰ ਨੇ ਕੀਤੀ ਏ।
ਆਪਾਂ।
ਇੱਕ ਭਾਜੀ ਮਰਾਰ ਤੋਂ ਨਾ ਆਪਾਂ ਤੁਹਾਨੂੰ ਦਿੱਤਾ ਦੱਸਿਆ ਸੀ ਕਿ ਦਰਿਆ।